ਭਗਤ Ravidas ਜੀ 14ਵੀਂ ਸਦੀ ਦੇ ਮਹਾਂਪੁਰਖ ਹਨ। ਉਹਨਾਂ ਦਾ ਜਨਮ 1376 ਈਸਵੀ ਦੇ ਆਸ-ਪਾਸ ਬਨਾਰਸ ਦੇ ਨਜ਼ਦੀਕ ਪਿੰਡ ਮੀਰ ਗੋਵਰਧਨਪੁਰ ਵਿਖੇ ਪਿਤਾ ਸੰਤੋਖ ਦਾਸ ਜੀ ਅਤੇ ਮਾਤਾ ਕਲਸੀ ਦੇਵੀ ਜੀ ਦੇ ਗ੍ਰਹਿ ਵਿਖੇ ਹੋਇਆ। ਉਹਨਾਂ ਦੇ ਪੁਰਖੇ ਚਮੜੇ ਦਾ ਕੰਮ ਕਰਦੇ ਸਨ। ਆਪ ਜੀ ਦੀ ਬਾਣੀ 40 ਸ਼ਬਦ 16 ਰਾਗਾਂ ਦੇ ਅਧੀਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਬਾਣੀ ਸਿਰਲੇਖ ਹੇਠ ਦਰਜ ਹੈ। ਭਗਤ Ravidas ਜੀ ਦੀ ਬਾਣੀ ਅਧਿਆਤਮਕਤਾ ਦੇ ਸਿਖਰ ਨੂੰ ਛੂਹਦੀ ਮਾਨਵ ਕਲਿਆਣਤਾ ਦੀ ਤੜਫ ਅੰਦਰ ਭਿੱਜੀ ਹੋਈ ਹੈ। ਉਹਨਾਂ ਨੇ ਸਮੁੱਚੇ ਜੀਵਨ ਕਾਲ ਦੌਰਾਨ ਸਮਾਜਿਕ ਅਤੇ ਰਾਜਨੀਤਿਕ ਤੰਗਦਿਲੀਆਂ ਤੋਂ ਉੱਚਾ ਉੱਠ ਕੇ ਮਾਨਵਤਾ ਦੇ ਭਲੇ ਹਿੱਤ ਜੀਵਨ ਬਤੀਤ ਕਰਨ ਦਾ ਉਪਦੇਸ਼ ਦਿੱਤਾ। ਭਗਤ Ravidas ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ਼ਹਿਰ ਰਾਮਪੁਰਾ ਫੂਲ ਵਿਖੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ।
ਸ੍ਰੀ ਗੁਰੂ Ravidas ਜੀ ਦੇ ਜਨਮ ਦਿਨ ਨਾਲ ਸੰਬੰਧਿਤ ਅੱਜ ਜਿਹੜਾ ਇਹ ਸ਼ੋਭਾ ਯਾਤਰਾ ਜਿਹੜੀ ਰਾਮਪੁਰਾ ਫੂਲ ਵਿਖੇ ਕੱਢੀ ਗਈ ਹੈ। ਸਾਡੇ ਪ੍ਰਧਾਨ ਸਾਡੇ ਨੱਥੂ ਰਾਮ ਜੀ, ਜਿਨ੍ਹਾਂ ਦੀ ਅਗਵਾਈ ਇਸ ਨਗਰ ਕੀਰਤਨ ਦੀ ਉਹਨਾਂ ਨੇ ਕੀਤੀ ਹੈ, ਔਰ ਸਾਰੇ ਕਮੇਟੀ ਮੈਂਬਰ ਸਾਰੇ ਇਹਦੇ ਵਿੱਚ ਸ਼ਾਮਲ ਨੇ, ਔਰ ਵੱਖ-ਵੱਖ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ ਉਹ ਵੀ ਇਹਦੇ ਵਿੱਚ ਸ਼ਾਮਲ ਹੈ।
ਗਾਂਧੀ ਨਗਰ ਸਤਿਗੁਰੂ Ravidas ਮੰਦਿਰ ਤੋਂ ਸਵੇਰ 11:15 ਵਜੇ ਰਵਾਨਗੀ ਪਾਈ ਹੈ। ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਾਰੇ ਬਾਜ਼ਾਰਾਂ, ਫੂਲ ਬਾਜ਼ਾਰ, ਬਾਈਪਾਸ, ਮਹਾਰਾਜ ਰੋਡ ਔਰ ਵਾਪਸੀ ਇਹ ਗਾਂਧੀ ਨਗਰ ਵਿਖੇ ਸ਼ਾਮ ਨੂੰ ਲਗਭਗ 6 ਵਜੇ ਪ੍ਰਭਾਤ ਫੇਰੀ ਪਰਤੇਗੀ। ਇਸ ਤੋਂ ਉਪਰੰਤ ਕੱਲ੍ਹ ਪਰਸੋਂ ਨੂੰ ਅਸੀਂ ਸਤਿਗੁਰੂ Ravidas ਮਹਾਰਾਜ ਜੀਆਂ ਦੇ ਅੰਮ੍ਰਿਤ ਬਾਣੀ ਦੇ ਸਹਿਜ ਪਾਠ ਦੇ ਪ੍ਰਕਾਸ਼ ਕਰਵਾਏ ਗਏ ਹਨ ਅਤੇ 9 ਤੋਂ 11:15 ਵਜੇ ਤੱਕ ਜੱਥਾ ਕੀਰਤਨ ਰਿਉਂਤ ਕਲਾਂ ਤੋਂ ਮਾਨਸਾ ਵੱਲ, ਜ਼ਿਲ੍ਹਾ ਮਾਨਸਾ ਵਾਲੇ ਉਹ ਦੋ ਘੰਟੇ ਕੀਰਤਨ ਕਰਨਗੇ। ਉਸ ਤੋਂ ਉਪਰੰਤ ਸਤਿਗੁਰੂ Ravidas ਮਹਾਰਾਜ ਜੀਆਂ ਦਾ ਅੰਮ੍ਰਿਤ ਬਾਣੀ ਦੇ ਸਹਿਜ ਪਾਠ ਦੇ ਪ੍ਰਕਾਸ਼ ਰੱਖੇ ਗਏ, ਉਹਦੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾਵੇਗਾ ਜੀ।